ਲੈ ਹਟਦਾ ਨਹੀਂ ਬਾਈ।
ਉਹ ਅੱਗ ਬਲ ਗਈ, ਉਹ ਅੱਗ ਬਲ ਗਈ ਬਾਈ ਓਏ।
ਹਾਂ ਉਹ ਬਾਈ ਫੂਕਦਾ ਉੱਪਰ ਅੱਗ ਪੈ ਗਈ ਓਏ। ਓ ਮਾਈ ਗੋਡ, ਕਹਿੰਦੇ ਅੱਗ ਪੈ ਗਈ। ਓ ਜੀ ਦੁੱਲਾ ਬਾਈ ਇੱਕ ਹੋਰ ਪ੍ਰੋਜੈਕਟ ਬਣਾ ਕੇ ਲਿਆਇਆ, ਟੀਨਾ ਲਾਉਣਾ ਬਾਈ।
ਬਾਈ ਡਿਸ਼ ਪੇ ਕਿੱਥੇ ਲਾਉਂਗੇ?
ਹਾਂ ਟੀਨਾ ਲਾਉਣਾ।
ਡਿਸ਼ ਕਿੱਥੇ ਲਾਓਗੇ?
ਉਹ ਇੰਨੀ ਕੁ ਵੜਦਾ ਬਹੁਤ ਆ।
ਉਹ ਛਤਰੀ ਥੱਲੇ ਆ ਜਦ ਵਿਚਾਰਾ ਆਉਂਦਾ ਜਾਂ ਪੁੱਛ ਬਥੇਰੀ ਜਾਂ ਖਾਲੀ ਹੁੰਦਾ ਕੋਈ ਉੱਧਰ ਨੂੰ ਮਾਰ ਜਾਂ ਭਰਿਆ ਹੁੰਦਾ ਉਹ ਕਹਿੰਦਾ ਮੇਰੇ ਪਰ ਆ ਜਾ, ਮੇਰੇ ਕੋਲ ਆ ਜਾ, ਮੇਰੇ ਕੋਲ
ਬਾਰ ਬਾਰ ਪੁੱਛ ਕਰ ਜਾਂਦੀ ਜੱਗੇ।
ਬਾਅਦ ਬਹੁਤ ਜਾਣਾ ਤੂੰ ਤਾਂ ਲੈ ਦੇ।
ਉਹ ਸਹੀ ਗੱਲ ਹੈ। ਲਓ ਜੀ ਬਾਈ ਕੇਸ ਉਲਝ ਗਿਆ ਜੱਗੇ ਦੇ ਟਰੈਕਟਰ ਗੱਲ ਪੂਰੀ। ਕਿਆ ਹੋ ਗਿਆ?
ਇੱਥੇ ਇੱਥੇ ਲਵਾ।
ਆ ਇੱਥੇ ਜੱਚਦੀ ਪੂਰੀ ਪੂਰੀ।
ਬਰਮਾ ਲਿਆ, ਬਰਮਾ ਗਲੀਆਂ।
ਬਾਈ ਦੱਸੋ
ਇਹ ਕਹਿੰਦਾ ਇੱਥੇ ਲਾਓ ਲੈ, ਇੱਥੇ ਇੱਥੇ ਦਾ ਖੜਾ ਕਿਹਨੂੰ ਲਾਈਟ ਦਿਖਾਉਣੀ ਆ?
ਉਹ ਮੈਂ ਆਹ ਹੋਰ ਟੇਸਣ ਫੜਦਾ।
ਜੱਗੀ ਕਿੱਥੇ ਲਾਉਣਾ?
ਇੱਥੇ ਥੱਲੇ ਲਾਉਂਦਾ ਇਹ ਤਾਂ। ਉਹ ਥੱਲੇ ਇਹਨੇ ਕਾਹਤੇ ਲਾਉਂਦਾ ਇਹ?
ਨਹੀਂ ਥੱਲੇ ਲੋਟ ਆਉਣੀ ਆ, ਨਾਲੇ ਕਈ ਯਾਰ ਜੁੰਡਿਆਂ ਗੱਲ ਟੁੱਟ ਜਾਣੀ ਇਹ।
ਯਾਰ ਇਹ ਥੱਲੇ ਆਏ ਦੱਸ ਵੀ ਕਾਹਤੇ ਲਾਉਂਦਾ ਇਹਨੇ, ਕਿਆ ਮਤਲਬ ਹੈ ਤੇਰਾ ਥੱਲੇ ਲਾਈਟ ਲਾਉਣ ਦਾ?
ਉਹ ਐਂ ਕਰ ਪੂਰੀ, ਉਹ ਟਰੈਕਟਰ ਦੇ ਥੱਲੇ ਲਾ ਜਾ ਬਈ।
ਕਿਆ ਦੇਖਣਾ ਤਾਂ ਥੱਲੇ ਇਹਨੇ? ਐਂ ਦੱਸ ਵੀ ਥੱਲੇ ਕਿਆ ਦੇਖਣਾ?
ਆਹ
ਗੱਲ ਜੁੰਡੇ ਦੇਖਣੇ ਆ। ਜੁੰਡੇ ਤਾਂ ਸਾਨੂੰ ਵੀ ਦਿਖਦੇ ਆ।
ਉਹ ਪੂਰੀ ਗੱਲ ਤਾਂ ਸੁਣ, ਉਹ ਟਰੈਕਟਰ ਦੇ ਥੱਲੇ ਲਾ ਜਾ ਬਈ, ਹਿੱਸੇ ਥੱਲੇ ਲਾ।
ਥੱਲੇ ਦੱਸ ਕਿਆ ਦੇਖਣਾ? ਕੋਈ ਵੀ ਲਾਈਟ ਲਾਉਂਦਾ ਬਾਈ, ਸਾਰਿਆਂ ਦੇ ਉੱਪਰ ਲਾਈਟਾਂ ਹੁੰਦੀਆਂ,
ਨਹੀਂ ਇਹਦੇ ਉੱਪਰ ਲਾ ਲਵੇ ਪੂਰੀ, ਡਬਲ ਕਰ ਲਵੇ।
ਸਾਰਿਆਂ ਦੇ ਲਾਈਟਾਂ ਉੱਪਰ ਹੁੰਦੀਆਂ, ਇਹ ਥੱਲੇ ਲਾਈਟਾਂ ਲਵਾਉਂਦਾ।
ਹਾਂ ਪੂਰੀ ਇਹਦੇ ਉੱਪਰ ਲਾ ਕੇ ਦੇਖੇ,
ਉਹ ਤਾਂ ਖੋਲਣੀ ਆ।
ਉਹ ਪੂਰੀ ਇੱਥੇ ਲਵਾ ਲਾ।
ਹਾਂ ਉੱਥੇ
ਉਹ ਮੂਹਰੇ ਲਾ ਲਾ ਜੇ ਕਿ ਛਤਰੀ ਦੇ। ਬਾਈ ਟਰੈਕਟਰ ਦੇਖ ਲੈ, ਟਮਾਟਰ ਹੀ ਵਰਗਾ ਲਾਲ ਪਿਆ ਏ। ਪੂਰੀ ਤੂਰੇ ਪਹੁੰਚਿਆ।
ਉਹ ਮੈਂ ਕਿਹਾ ਰਾਤ ਛਾਬੜ ਜੀ ਤੋੜ ਲਿਆ ਉਹ।
ਉਹ ਤੁਹਾਡੀ ਕਰਤਾ ਕੰਮ ਹੋਈ ਬਾਈ। ਪੂਰੀ ਟਰੈਕਟਰ ਨੂੰ ਮਾੜਾ ਕਹੀ ਜਾਂਦੇ ਆ, ਦੇਖ ਲਓ ਛਾਵਟੇ ਤੋੜ ਤੇ ਇੰਨੇ ਆ ਜ਼ੋਰ ਲਵਾਤਾ।
ਉਹ ਕਿਸੇ ਬੈਗ ਬੈਗ ਬੂਕ ਕਰਨ ਲੱਗੇ ਹੋਣੇ, ਛਾਬੜ ਪਾਈ ਵੀ ਤੇ ਇੱਕ ਨੇ ਤੋੜਤੀ ਉਹਨਾਂ ਨੇ।
ਜਿਹੜਾ ਰਾਤ ਰਾਤ ਪਾਉਂਦਾ ਰਿਹਾ ਕਿਤੇ ਇਹੀ ਤਾਂ ਨਹੀਂ ਕੰਮ ਹੋਇਆ।
ਨਾ ਨਾ, ਇਹ ਉਹ ਇਹ ਗਾਹਾਂ ਤਾਂ ਮੰਡ ਚ।
ਅੱਛਾ
ਹਾਂ ਇਹ ਮੰਡ ਚ ਤਾਂ
ਆ ਦੇਖੋ ਜੀ ਭਾਈ ਜੜ ਤੇ ਹੀ ਪੜਤੀ ਪੂਰੀ। ਤਾਂ ਵੀ ਲਾਈਟਾਂ ਲਾਈਆਂ ਵੀ ਟਰੈਕਟਰ ਨੂੰ।
ਨਾ ਬਈ ਐਨੇ ਨਹੀਂ, ਇੱਕੇ ਆ ਬਸ, ਉਹ ਵੀ ਹਿਲਦੀ ਜੁਲਦੀ ਜੀ ਆ।
ਹਾਂ ਨਾ ਨਾ ਇੱਕ ਹੈਗੀ ਬਾਹਰ ਲਾਈਟ। ਹਾਂ ਹੂੰ
ਉਹਦੇ ਕਿੱਥੇ ਤੋੜ ਕੇ ਲਿਆ ਸਾਜਰੀ
ਟਰੈਕਟਰ 'ਚ ਜਾਨ ਨਹੀਂ ਕਹਿੰਦੇ ਪੂਰੀ ਦੇ ਚ ਦੇਖ ਲੈ।
ਪੂਰੀ ਵਾਰ ਗੁੱਲੇ ਉੱਥੇ ਤੇ ਵੜਦਾ ਜਿੱਥੇ ਤੱਕ ਕਦੇ ਟੁੱਟਦੇ ਨਹੀਂ ਇਹ।
ਉਹ ਤੂੰ ਹੁਣ ਕਿਆ ਕਰਨ ਲੱਗਿਆ?
ਹਾਂ ਗੁੱਲਾ ਮਜ਼ਬੂਤ ਚਾਹੀਦਾ ਇਹਨੂੰ, ਕਿਆ ਪਤਾ
ਉਹ ਬਾਈ ਪੂਰੀ ਦੁੱਲੇ ਬਾਈ ਨੂੰ ਪੁੱਛ ਕੇ ਆਉਣਾ ਆਇਆ ਮਾੜਾ ਜਾ ਕੇ ਰੇਸ ਬਾਰੇ।
ਹੈ
ਰੇਸ ਉਹ ਦੁੱਲੇ ਬਾਈ ਰੇਸ ਤਾਂ ਲਾ ਦੇ ਯਾਰ ਜੱਗੇ ਦੇ ਟਰੈਕਟਰ ਨੂੰ, ਕਿ ਟਾਈਮ ਨਹੀਂ ਹਲੇ।
ਰੇਸਾਂ ਲਾ ਕੇ ਕਿੱਥੇ ਜਾਣਾ ਯਾਰ ਉਹਨੇ।
ਹਾਂ
ਰੇਸ ਨੂੰ ਕਿਆ ਗੱਲ ਹੀ ਨਹੀਂ ਆ।
ਲੋਕਾਂ ਦੀ ਲੋਕਾਂ ਦੀ ਆਪਣੀ ਰੇਸ ਲੱਗੀ ਵੀ ਕਣਕਾਂ ਦੀ ਵੱਢ, ਉਹਨੇ ਰੇਸ ਲਵਾਉਣ ਨੂੰ।
ਇਹ ਬਾਈ ਦੁੱਲਾ ਬਾਈ ਕਹਿੰਦਾ ਸੀਜ਼ਨ ਚ ਮੈਨੂੰ ਕਹਿੰਦਾ ਰੇਸ ਲਾ ਦੇ ਲੈ।
ਹਾਂ
ਗੱਲ ਸੁਣ ਲੈ, ਇੱਥੇ ਆਣ ਹੁਣ ਬੱਸ ਨੇ ਬੱਸ ਨਾਲ ਰੇਸ ਲਵਾ ਦੇਣੀ, ਠੀਕ ਆ?
ਲਵਾ ਦੇ ਟਰੈਕਟਰ ਜਾ, ਦੇਖ ਲਈ ਕਿਹੜਾ ਕਿੰਨਾ ਭੱਜਦਾ।
ਆ ਦੇਖ ਲੈ ਇੱਧਰ ਪੁੱਠੇ ਕੰਮ ਲੈ,
ਲਾ ਲੈਣ ਦੇ।
ਆਹ ਰੂੜੀ ਵੀ ਲਾਲੀ ਨਾਲ ਲਾਣ ਨਹੀਂ ਆਉਂਦਾ ਇਹਦਾ।
ਲੋਕਾਂ ਢੱਬੇ ਚਲਾਉਂਦੇ ਫਿਰਦੇ, ਬੱਤੀਆਂ ਲਾਉਂਦਾ ਫਿਰਦਾ ਲਾਈਟਾਂ।
ਨਾ ਨਾ ਬਾਈ ਇਹ ਪੂਰੀ ਪੈਸੇ ਖਰਚ ਕੇ ਆਏ ਨਵੇਂ ਨਵੇਂ ਤਾਜੇ ਤਾਜੇ।
ਉੱਥੇ ਕੱਢ ਇੱਥੇ ਕਿ ਦੀਵਾਲੀ ਆ ਲਾਈਟਾਂ ਲਾਉਣੇ
ਬਾਈ ਪੂਰੀ ਵੀ ਰਾਤ ਕਹਿੰਦੇ ਗੜਾਸੇ ਪਤਾ ਨਹੀਂ ਕਿਹੜੀ ਕੰਪਨੀ ਦੇ ਲਿਆ, ਕਿਹੜੀ ਦੇ ਅਵਤਾਰ ਕੰਪਨੀ ਦੇ ਗੜਾਸੇ ਲਿਆ।
ਅਵਤਾਰ
ਵਧੀਆ ਹੁੰਦੇ ਪੂਰੀ ਉਹ।
ਉਹ ਬਟਨੇ ਬਾਅਦ ਤੂੰ ਗਲੇ ਦੀ ਨਿਸ਼ਾਨੀ ਲਾ ਲੈ ਯਾਰ।
ਪੂਰੀ ਦੰਦੇ ਦੁੰਦੇ ਤਾਂ ਪਹਿਲੀ ਵਾਰ ਨਿਕਲੇ ਹੁੰਦੇ ਆ।
ਉਹਨੂੰ ਨਿਕਲੇ ਹੋਏ ਨਾਲ ਦੀ ਨਾਲ
ਦੁਬਾਰਾ ਫਿਰ ਕਿੰਨੇ ਦਿਨ ਕਿੱਲੇ ਕੱਢ ਦਿੰਦੇ? ਦੋ
ਦੋ ਉਧਰ ਕੀਲਾ ਕਿਉਂ ਕਰਦੇ ਆ?
ਬਸ।
ਹੂੰ ਇੱਕ ਜੋੜੀ ਕਿੱਲਾ ਮੁ ਕੱਢਦੀ ਆ।
ਜੱਗੇ ਨੂੰ ਲਾਦਾ ਵੀ ਹੜੰਬਾ ਚਲਾਉਂਗਾ ਤੂੜੀ ਦਾ ਦਿਨ ਰਾਤ, ਜਿਹੜੇ ਹਿਸਾਬ ਨਾਲ ਲਾਈਟਾਂ ਲਵਾ ਰਿਹਾ ਕਰੂਗਾ ਕੁਛ।
ਦੁੱਲੇ ਭਰਾਵਾ ਵਰਮਾ ਕਿੱਥੇ ਵਧੀਆ।
ਟਰਾਲੀ ਆ ਵਰਮਾ ਦਾ ਵਧੀਆ।
ਨਹੀਂ ਆ ਵੀ ਵਧੀਆ ਯਾਰ।
ਇਹ ਦੂਆ ਗੇਅਰ ਵਾਲਾ ਲਿਆਉਣਾ, ਬੜਾ ਬੜਾ ਬਰਮਾ ਲਿਆਉਣਾ, ਛੋਟਾ ਆਟੋ ਵਾਲਾ, ਆਟੋ ਵਾਲਾ ਆਪੇ ਉਧਰ।
ਉਹ ਆ ਜਿਹੜਾ ਉਹਦੇ ਆਟੋ ਵਾਲਾ ਟਰਾਲੀ ਆ ਉਹਦੇ ਕੋਲ ਦੋ ਤਿੰਨ ਤਿੰਨ ਆ ਉਹਦੇ ਕੋਲ ਟਰਾਲੀ। ਵੇਚਦਾ ਵੇਚਦਾ ਉਹ ਤਾਂ ਬਸ ਉਹ ਲਾ ਦਿੰਦਾ, ਸੁੱਚ ਜੀ ਲਾ ਦਿੰਦਾ, ਬਸ ਆਪੇ ਗਲੀ ਕੱਢਦਾ, ਆਪੇ ਦੱਬਦਾ ਕੋਈ
ਉਹ ਜੱਗੇ ਅੰਗਰੇਜ਼ਾਂ ਦਾ ਬਰਮਾ ਨਾ
ਇਹ ਇੰਨਾ ਵੀ ਨੀ, ਚਲੋ ਹੱਥ ਪੈਰ ਚੱਲਦੇ ਸੀ, ਗੇਅਰ ਵਾਲਾ ਚਾਹੀਦਾ ਮੈਨੂੰ, ਇਹ ਥੋੜਾ ਜਿਹਾ ਕਰਦਾ ਨਾ ਪਰੇ ਪਰੇ।
ਪੂਰੀਆਂ ਜੋੜੀਆਂ ਤੂੰ ਲੈ ਕੇ ਆਇਆ ਪਿਆ ਏ।
ਇਹਨੇ ਉਹ ਆਹ ਵੀ ਨਹੀਂ
ਨਾ ਨਾ
ਹਾਂ
ਦੱਬਦਾ, ਉਹ ਉਹ ਆਟੋ ਲਾ ਦਿੰਦਾ, ਆਪੇ ਗਲੀ ਕੱਢ ਕੇ ਪਰੇ ਹੋ ਜਾਂਦਾ, ਛੱਡ ਕੇ ਆ ਜਾਂਦੇ, ਗਲੀ ਆਪੇ ਨਿਕਲ ਜਾਂਦੀ ਆ।
ਮਰਦੇ ਭਰਨ ਅਲੱਗ ਖਾਲੀ ਜੋੜੀ ਵੇ।
ਉਹ ਵੀ ਠੀਕ ਆ, ਉਹ ਚਲਾ ਜਾਂ ਮਰਜ਼ੀ ਹੈ, ਚੱਲਦੀ ਇੱਕ ਨਾ
ਆ ਗਲੀਆਂ ਨਾਲ ਖੁੰਝੇ ਗੋਲ ਕਰ ਦਿੰਦਾ ਨਾ, ਚੱਲ ਤੂੰ ਪਿੱਛੇ ਚੱਲ ਤੂੰ।
ਜੱਗੇ ਹੜੰਬਾ ਬਦਲਣਾ ਦੇਖ ਲੈ, ਹੜੰਬੇ ਗਈ ਖੜੇ ਉਰੇ ਜੇ ਨਹੀਂ ਕੰਮ ਕਰਦਾ।
ਇਹਨੂੰ ਬੜੇ ਢਿੱਡ ਵਾਲਾ ਦੇਣਾ, ਉਹ ਖੜਾ ਜਿਹੜਾ
ਬੜੇ ਢਿੱਡ ਵਾਲਾ ਦੇਣਾ।
ਆਹ ਚਾਹੀਦਾ ਵੀਲ, ਜਿਹੜਾ ਇਹਨੂੰ ਵੀਲ ਪਿਆ ਤਾਂ ਕਿਸੇ ਵੀ ਹੜੰਬੇ ਨੂੰ ਵੀਲ ਨਹੀਂ ਹੈਗਾ।
ਇਹਨੂੰ ਆਹ ਦੇਣਾ ਬੜੇ ਢਿੱਡ ਵਾਲਾ।
ਇਹਦਾ ਕੀ ਚੱਕਰ ਆ ਪੂਰੀ?
ਇਹ ਤਾਂ ਭਾਵੇਂ ਚ ਰੁਕਦਾ ਹੀ ਨਹੀਂ।
ਟਰੈਕਟਰ ਰੁਕ ਜੂਗਾ, ਇਹ ਨਹੀਂ ਰੁਕੂਗਾ।
ਜੱਗਾ ਮੁਕਾਬਲਾ ਕਰਕੇ ਦੇਖ ਲਵੇ, ਇਹਦਾ ਥ੍ਰੈਸ਼ਰ ਆ, ਉਹ ਥ੍ਰੈਸ਼ਰ ਪਿੱਛੇ ਖੜਾ, ਦੇਖ ਲਵੇ ਕਿੱਦਾਂ ਅੱਗੇ ਰੁਕੂ।
ਇਹ ਨਹੀਂ ਰੁਕਦਾ।
ਹਾਂ ਕਰਨਾ ਟਾਈਮ ਆ ਜਾ।
ਐਡਾ ਜਿੱਡਾ ਥ੍ਰੈਸ਼ਰ ਐਡਾ ਹੀ ਵੀਲ ਹੈ।
ਜੱਗੇ ਵਾਲਾ ਵੀਲ ਕਿੱਡਾ ਗਾ? ਵੀਲ ਤਾਂ ਆ ਵੀ ਪੂਰੀ ਭਾਰਾ ਯਾਰ ਜੱਗੇ ਵਾਲਾ।
ਹਾਂ, ਉਹ ਦੇਖ ਭਾਵੇਂ ਕੱਡਾ ਲੈ ਲੈ
ਜੱਗੇ ਵਾਲਾ ਵੀਲ ਵੀ ਭਾਰੀ ਹੈ। ਹਾਂ ਇਹ ਕਿਤੇ ਰੇਲ ਗੱਡੀ ਵਾਲਾ ਟਾਇਰੇ ਪਾਤਾ।
ਲੈ, ਦੇਖ ਤਾਂ ਸਹੀ, ਰੇਲ ਗੱਡੀ ਵਾਲਾ ਹੀ ਇਹ ਲੈ।
ਬੱਲੇ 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 ਬੱਲੇ, ਪੂਰੀ ਕਿੰਨਾ ਕੁ ਪੁਰਾਣਾ ਹੋਣਾ ਹੜੰਬਾ ਇਹ?
ਲੈ ਇਹ ਇਹਦਾ ਕਾਫੀ ਪੁਰਾਣਾ ਇਹ ਜੋੜਿਆ ਹੋਇਆ।
ਉਹ ਦੇਖੋ ਹਰਜੀਤ ਨੇ ਬੰਦੇ ਬੰਨੇ ਪਏ ਜੀ। ਹੈਂ
ਆ ਟਾਪੀ ਇਹਦੀ ਜਮੀ ਛੋਟੀ ਜੀ ਦੇਤੀ।
ਹਾਂ
ਲੈ, ਜਿਹਨਾਂ ਬਰਸੀਨ ਟੁੱਕਣੇ ਵਾਲੀ ਹੁੰਦੀ ਆ।
ਲਓ ਜੀ ਬਾਈ, ਸੀਟ ਕਵਰ ਪਾਤਾ ਜਿਹੜਾ ਨਵੇਂ ਸ਼ਹਿਰ ਤੇ ਲਿਆਏ ਤੇ, ਐਨ ਓਕੇ ਰਿਪੋਰਟ ਹੈ।
ਤਾਂ ਨਹੀਂ ਤੈਨੂੰ ਲੋੜ ਹੈਗੀ ਹੈ ਨਾ।
ਕਾਲੇ ਰੰਗ ਦਾ ਪੂਰੀ ਦੇ ਤਾਂ ਕੁੱਦ ਕਦਾ ਬਹਿ ਕੇ ਲੈ ਫਿੱਟ ਪਿਆ।
ਗੁੱਦ ਗੁੱਦ ਵੜ ਗਿਆ
ਇਹ ਕਾਲਾ ਲਿਬੜਦਾ ਜ਼ਿਆਦਾ ਯਾਰ।
ਇਹਦਾ ਲਿਬੜੀ ਜਾਵੇ ਸਾਲਾ। ਯਾਰ ਭਾਰੇ ਬੰਦੇ ਨੇ ਚਲਾਇਆ ਸੀਟ, ਇਹ ਹਿਲਦੀ ਕਾਹਦੀ
ਪੂਰੀ ਦੇਖੀ ਤਾਂ ਬਹਿ ਕੇ ਫਰਕ ਹੈਗਾ।
ਹੈਗਾ ਯਾਰ, ਮੈਂ ਦੇਖਿਆ ਤਾਂ।
ਮੇਰੇ ਵਾਲੀ ਮੂਹਰੇ ਟੇਢੀ ਬੈਠੇ ਟੇਢਾ ਜਿਹਾ ਹੁੰਦਾ ਬੰਦਾ, ਇਹਦੇ ਪਰ ਵੀ ਹੁੰਦਾ ਦੇਖ ਤਾਂ ਸੀਟ ਮੂਹਰੇ ਤੇ ਜ਼ਿਆਦਾ ਦਬੀ ਹੁੰਦੀ ਇਹਨਾਂ ਦੀ।
ਹਮਾਰੇ ਬਾਅਦ ਟੁੱਟ ਜੂਗੀ।
ਕਰਦਾ ਚੈੱਕ। ਹਾਂ ਤਿਲਕਦੀ ਨਾ ਮੂਹਰੇ ਨੂੰ, ਉੱਕਣਾ ਫਿੱਟ ਤਾਂ ਨਹੀਂ ਜਿੱਕਣਾ ਅੜ ਜਾਂਦੀ ਹੈ।
ਹੂੰ ਨਾ, ਉਹ ਕਹਿੰਦਾ ਦੱਬਦੇ ਹੀ ਆ ਮੂਰੇ।
ਹਾਂ ਉਦਾਂ ਠੀਕ ਹੈ ਬਾਈ। ਇਹ ਪੰਦਰਾਂ ਸੌ ਦਾ ਹੈ, ਨਵਾਂ ਸ਼ਹਿਰ ਤੇ ਮਿਲਦਾ। ਕਈ ਵੀਰ ਪੁੱਛਦੇ ਤੇ ਕਿੱਥੇ ਲਿਆਂਦੇ ਆ, ਇਹ ਨਵਾਂ ਸ਼ਹਿਰ ਮਿਲਦਾ ਬਾਈ, ਪੰਦਰਾਂ ਸੌ ਰੁਪਏ ਦਾ ਮਿਲਦਾ। ਇਹ ਆਟੋ ਲੈਂਡ ਵਾਲੇ ਦੇ ਲਾਗ ਪਾਸ ਦੁਕਾਨ ਹੈ ਬਾਈ।
ਇਹਦੇ ਵਿੱਚ ਜਿਤਨਾ ਮਰਜ਼ੀ ਉਹਨਾਂ ਮੋਬਾਈਲ ਪਾ ਲਾ।
ਜਿੱਪ 'ਚ ਫੋਨ ਫੋਨ ਪੈਸੇ
ਉਹ ਕੁਛ ਪਾਇਆ ਪਤਾ ਨਹੀਂ, ਸਾਲਾ ਸੌ ਰੁਪਏ ਦਾ ਪਾ ਲਿਆ ਹੁੰਦਾ ਲੱਡੂਆਂ ਦੇ ਡੱਬੇ ਜੋਗਾ।
ਬਾਈ। ਪੱਤੀਆਂ ਦੁੱਲੇ ਬਾਈ ਨੇ ਟੌਪ ਦੀਆਂ ਲਾਈਆਂ ਏ।
ਫੜ ਲਿਆ ਹੁਣ ਡੱਬਾ ਡੁੱਬਾ ਫੜ ਲਿਆ। ਪਹਿਲਾਂ ਪਾਰਟੀ ਕਰੀ ਹੁੰਦੀ, ਫਿਰ ਟਾਕਾ ਲੱਗਦਾ ਹੁੰਦਾ ਬਾਅਦ ਚ। ਅੱਛਾ
ਤੂੰ ਐਂ ਕਰ, ਇਹਨੇ ਮੇਰਾ ਕੰਮ ਕਰ ਲੈ, ਇਹਨੇ ਜਾਨੂੰ ਡੱਬਾ ਲਿਆ।
ਰਹਿਣ ਦੇ ਮੈਨੂੰ,
ਇਹਨੂੰ ਰਹਿਣ ਦੇ ਫਿਰ।
ਡੱਬਾ ਜ਼ਰੂਰੀ ਹੈ ਬਾਈ।
ਫੈਵਿਕ ਨਾਲ ਜੋੜ ਲਾ ਇਹਨੂੰ ਕਹ ਫੈਵਿਕ ਨਾਲ ਜੋੜ ਲਾ ਆਪਣੀਆਂ ਜਾਂ ਪੱਤੀਆਂ।
ਆ ਜਾ।
ਚਾ ਬਾਈ ਪਾਈਆ ਦਾ ਲਿਆ, ਚਾ ਅੱਧਾ ਕਿਲੋ ਡੱਬਾ ਚਾਹੀਦਾ।
ਡੱਬਾ ਚਾਹੀਦਾ ਵਧੀਆ।
ਕਿੱਥੇ ਲਾਉਂਗਾ ਇਹਨੂੰ ਤੂੰ?
Jatt ਵਿੱਚ ਚਾਰ ਰਸਗੁੱਲੇ ਪਵਾ ਲਿਆ ਗੁਲਾਬ ਜਾਮਣ।
ਜਿੱਦਣ ਤੇਰਾ ਭਰਾਵਾ ਟੋਚਨ ਪੈ ਗਿਆ ਨਾ
ਪੱਤੀਆਂ ਸਿੱਧੀਆਂ,
ਛੋਟੀ ਛੋਟੀਆਂ ਲਿਆ ਜਿਹੜੀਆਂ ਹੁੰਦੀਆਂ।
ਪੱਤੀਆਂ ਸਿੱਧੀਆਂ
ਨਹੀਂ ਆ ਗੱਬੇ ਤਾਂ ਲਾ ਯਾਰ।
ਯਾਰ, ਪੱਤੀਆਂ ਨੂੰ ਮੋੜ ਮਾੜੀ ਹੀ ਆ।
ਮਾੜੇ ਬੈਂਡ ਵਾਲਾ ਆਏ ਆਏ ਝੁਕੂਗੀਆਂ
ਉਹ ਜੱਗੇ ਇੱਕ ਸਾਈਡ ਨੂੰ ਹੈ,
ਹਾਂ,
ਲੱਗੀਆਂ ਵੀ ਵੀ ਮੁੱਜੂਗੀਆਂ, ਲੱਗੀਆਂ ਵੀ ਮੁੱਜਣੇ ਕੋਈ ਨਹੀਂ। ਲਾ ਤੂੰ ਇੱਥੇ ਟਾਂਕੇ ਲਾ।
ਉਹ ਗੱਬੇ ਦਾ ਹੈ ਨਹੀਂ ਜੰਟੇ।
ਗੱਬੇ ਦੱਸ ਵੇ ਕਿੱਥੇ ਆ ਗੱਬੇ?
ਇੱਧਰ ਨੂੰ ਕਰ ਆਪਣੇ ਕੰਨੀ ਨੂੰ, ਹੋਰ ਕਰ।
ਸਿੱਧੇ ਪੱਤੀਆਂ ਸਿੱਧੀਆਂ
ਅੱਧਾ ਪਰਨਾ ਹੁੰਦਾ ਬਾਈ, ਤੁਹਾਡੇ ਦੋਹਾਂ ਦੇ ਸਿਰ ਆਉਂਦੇ, ਸਾਈਡ ਕਰੋ।
ਤੂੰ ਪੱਤੀਆਂ ਦੇਖ ਸਿੱਧੀਆਂ ਯਾਰ।
ਪੱਤੀਆਂ ਸਿੱਧੀਆਂ ਏ, ਬਸ ਠੀਕ ਆ ਹੁਣ ਯਾਰ।
ਠੀਕ ਆ, ਲਾ ਦਵਾਂ ਬਾਈ।
ਇਹ ਤਾਂ ਤੇਰੀ ਟੁੱਟ ਕੇ ਗਿਰਨੀ ਹੈ ਅੱਗੇ, ਜਾਂ ਮਰਜ਼ੀ ਕਰਦੀ ਫਿਰ।
ਪੂਰੀ ਨੇ ਬਾਈ ਬਚਨ ਕਰਤੇ, ਕਹਿੰਦਾ ਟੁੱਟ ਕੇ ਗਿਰਨੀ ਹੈ।
ਦੇ ਆਏਂ ਮੋੜ ਕੇ ਲੱਗਣੀ ਸੀ, ਆਏਂ ਉੱਪਰ ਤੇ ਆਏਂ ਵੈਲਡਿੰਗ ਹੁੰਦੀ ਜਾਣੀ ਸੀ ਆਏਂ।
ਹਾਂ, ਜਿਆਦਾ ਹੁਣ ਇਹਦੇ ਪਰ ਦੂਏ ਲੋਟ ਪੱਟੀ ਲਵਾ ਲੈ ਸਿੱਧੀ ਨਾ ਇਹ।
ਇਹਨੇ ਆਏਂ ਕਰਤੀ, ਆਏਂ ਵੈਲਡਿੰਗ ਆਏਂ ਖੜ ਜੂਗੀ।
ਪਤਾ ਦੇਖਦੇ ਭਾਈ ਖੜਦਾ ਜਾਂ ਨਹੀਂ ਖੜਦਾ।
ਇਹ ਆਏਂ ਵੈਲਡਿੰਗ ਹੋਣੀ ਸੀ ਇਹਦੇ ਆਏਂ।
ਟਾਂਕਾ ਦਾ ਲਾਤਾ ਪੱਕਾ ਪੈਂਚਰ।
ਆ ਦੋਨੇ ਲਾਈਟ ਦੇ ਗੱਬੇ ਨੂੰ ਗੱਡੀ ਇੱਕ ਓਏ।
ਲੈ ਲਾਈਟ ਦੇ ਵਿੱਚ ਟਾਂਕਾ ਲਾਉਣਾ। ਪੂਰੀ ਲਾਈਟ ਬਹੁਤ ਖਤਰਨਾਕ ਹੈ ਇਹ।
ਹੈਂ,
ਇਹ ਸਰਹੰਦ ਤੇ ਆਈ ਹੈ,
ਆ ਇੰਨੀ ਦੂਰ ਤੋਂ ਲੈ ਆਏ ਤੁਸੀਂ?
ਬਹੁਤ ਦੂਰ ਤੇ ਲਾਈਟਾਂ ਲਿਆ ਮੋਟਰਸਾਈਕਲ ਪਰ
ਕਾਹਦੇ ਪਾ ਗਏ ਤੇ? ਅੱਛਾ, ਤੁਸੀਂ ਸਾਰੇ ਸਾਰੇ ਦੇ ਬਰੇ ਆਹੀ ਕੰਮ ਕਰਦੇ ਫਿਰੀ ਜਾਂਦੇ
ਜਦ ਵਿਹਲੇ ਹੁੰਦੇ ਆ।
ਆ ਵੀ।
ਆ ਵੀ ਸਰਹੰਦ ਤੇ ਆਈ ਬਾਈ। ਇਹ ਬਾਲੀਆਂ ਬੋਲੀਆਂ ਹੈ ਨਹੀਂ, ਤਾਰਾ ਇੱਕ ਨਹੀਂ ਲਮਕਦੀ। ਦੇਖ ਲੈ, ਕਨੈਕਸ਼ਨ ਵੀ ਕਰਾ ਲੈ ਕੇ ਹੁਣ। ਲੈ ਬਾਈ, ਲਾਈਟ ਲੱਗ ਗਈਆਂ ਦੋ ਹੁਣ ਜੱਗੇ ਦੀਆਂ ਲਾਈਟਾਂ ਦਸ ਬਾਰਾਂ ਲਿਆ ਪੂਰੀ ਇਹ।
ਹੈਂ, ਖੋਲ ਖੋਲ ਖੋਲ।
ਓਕੇ ਆ। ਆ ਹੁਣ ਫੇਰ ਖੋਲਦੀਆਂ, ਕਿਆ ਗੱਲ ਹੈ?
ਕੇ ਲਾਉਣੇ ਆ।
ਕੱਚਾ ਹਲੇ।
ਉਹ ਗੱਲ ਸੁਣ ਮੇਰੀ ਫੁੱਦੂ, ਉਹ
ਜਾਂ ਤਾਂ ਇਹਨੂੰ ਇੱਥੇ ਤੇ ਐ ਮੜਾ ਕੇ ਲਾਉਣਾ, ਹੁਣ ਇਹਨੂੰ ਇੱਥੇ ਇੱਥੇ ਪੱਤੀ ਲਵਾ ਦੇ ਐ।
ਉਹ ਆਏ ਨੀ ਟੁੱਟਦੀ।
ਉਹ ਆਏ ਕਿੱਥੇ ਟੁੱਟ ਜੂਗੇ? ਇਹਦੇ ਪਰ ਕਿਹੜਾ ਵਜਨ ਹੈ?
ਓਏ ਲਾਈਟ ਕਿੰਨੀ? ਸੌ ਗ੍ਰਾਮ ਦੀ ਲਾਈਟ।
ਉਹ ਉੱਥੇ ਲੱਗਣੀ ਹੈ।
ਪੱਤੀਆਂ ਤਕੜੀਆਂ ਪੂਰੀ।
ਮੰਨਦੇ ਨਹੀਂ ਹੈਗੇ ਅਮਨੇ।
ਇਹ ਟੁੱਟ ਗਈਆਂ, ਤੈਨੂੰ ਪਾਲਟੀ ਕਰ ਦੂਗੇ।
ਦੇਖ ਲਈ ਤੂੰ
ਇਹ ਨਾ ਸੱਟ ਵੱਜਣੀ ਆ, ਦੋ ਸੌ ਗ੍ਰਾਮ ਦੀ ਲਾਈਟ ਐ ਕਿਤੇ ਟੁੱਟਣ ਲੱਗ ਗਈ ਬਸ ਫੇਰ।
ਜਿੱਦਾਂ ਟੁੱਟ ਗਈ ਨਾ ਉਦੋਂ ਟੁੱਟੂਗੀ ਫਿਰ।
ਬਸ ਠੀਕ ਹੈ। ਪੂਰੀ ਤੂੰ ਕਿੱਦਾਂ ਕਹਿੰਦਾ, ਦੱਸ ਮੜਾ ਆ।
ਆਈ ਇਹਨੂੰ ਜ਼ਿਆਦਾ ਉਰੇ ਤੇ ਉਰੇ ਉਰੇ
ਯਾਰ ਉਹ ਜਦ ਜਦ ਪੂਰੀ ਨੇ ਜਿਹੜੇ ਮੋਟੀਆਂ ਚੀਜ਼ਾਂ ਤੋੜ ਸਕਦੇ, ਲਾਈਟ ਵੀ ਤੋੜ
ਉਹ ਇੱਥੇ
ਹਾਂ,
ਸਕਦੇ ਆ।
ਤੇ ਬੈਂਡ ਬੈਂਡ ਪੈਣਾ ਤੇ ਇਹਦੇ ਬੈਂਡ ਐ ਵੈਲਡਿੰਗ ਆਏਗਾ।
ਮੈਂ ਤਾਂ ਕਹਿੰਦਾ ਇੱਥੇ ਤੇ ਐਂ ਕਾਟੀਆਂ ਲਵਾ ਦੇ ਐਂ।
ਹੁਣ ਉਹੀ ਗਿਆ ਇਹਨੂੰ, ਮੈਂ ਕਿਹਾ ਹੁਣ ਆਏ ਲਵਾ ਦੇ।
ਹਾਂ,
ਬਹੁਤੇ ਬੜੇ ਨਹੀਂ ਖਾਣੇ, ਛੋਟੇ ਛੋਟੇ ਲੈ, ਮੂੰਹ ਘੱਟ ਖੋਲਦਾ ਗਰਮੀ ਕਰਕੇ।
ਭਾਈ ਛੋਟੇ ਛੋਟੇ ਰਸਗੁੱਲੇ ਲੈ ਕੇ ਕਹਿੰਦਾ ਮੂੰਹ ਚ ਮਾਰਦੇ ਆ।
ਜਾ ਲਿਆ ਫਿਰ।
ਗਰਮੀ ਕਰਕੇ ਮੂੰਹ ਇੰਨਾ ਘੱਟ ਖੋਲਦਾ।
ਲਿਆ ਕੇ ਦਿੰਨੇ ਆ, ਪਹਿਲਾਂ ਕੰਮ ਤਾਂ ਕਰਾ ਲਈਏ।
ਮੈਂ ਕਿਹਾ ਛੋਟੀ ਰਸਗੁੱਲੀ ਲੈ ਭਾਈ, ਇੰਨਾ ਹੀ ਖੋਲਦਾ।
ਉਹ ਹਟ ਉੱਥੇ।
ਪੂਰੀ ਵੈਲਡਿੰਗ ਭਰਨ ਲੱਗਿਆ ਜੱਗੇ ਦੇ।
ਚੰਗੀ ਤਰ੍ਹਾਂ ਭਰ ਦਿੱਤਾ।
ਗੂਠਾ ਟੇਢਾ ਹੈ, ਕਰਨਾ ਲੋਟ ਹੈ। ਗੂਠਾ ਟੇਢਾ ਜੱਗੇ ਦਾ, ਕਹਿੰਦਾ ਲੋਟ ਕਰਨਾ ਪੂਰੀ। ਆ ਦੇਖੋ ਜੀ ਵੈਲਡਿੰਗ ਕਿੱਧਰ ਨੂੰ ਲੱਗਦੀ, ਧੂੰਆਂ ਕਿੱਥੇ ਨੂੰ ਨਿਕਲਦਾ ਏ।
Two in one.
ਆ ਧੂੰਆਂ ਨਿਕਲਣ ਲੱਗਾ ਜੋਚ ਦੇ। ਇਹ ਪਲੇਟ ਮਾੜੀ ਹੁੰਦੀ ਨਾ ਜੱਗੇ। ਆਹ ਰੰਗ ਉਤਰ ਗਿਆ ਜੀ ਟੂਕੇ ਪੇਂਟ ਜੱਗੇ ਦਾ। ਹੁਣ ਦੇਖ ਤਾਂ ਹੋ ਗਿਆ ਪੱਕਾ ਬਈ ਐਨ ਕੰਮ। ਹੁਣ ਨਹੀਂ ਟੁੱਟਦੀਆਂ।
ਹੁਣ ਤੋੜ ਕੇ ਦਿਖਾਈ। ਦਿਖਾਈ ਨਾ।
ਪੂਰੀ ਤੋੜ ਖੜ ਯਾਰ, ਹੱਥ ਨਾਲ ਲਾਈ ਕਰ ਮਾੜਾ।
ਨਹੀਂ, ਪੂਰੀ ਪੱਕੇ ਟੈਂਚ ਪੈਂਚਰ ਲੱਗ, ਪੱਕਾ ਪੈਂਚਰ ਲੱਗ ਗਿਆ।
ਉਹ ਇੱਕ ਉਰੇ ਉਦੋਂ ਪੱਤੀ ਲਵਾਉਣੀ ਸੀ ਯਾਰ ਇੰਨੀ ਕੁ ਗਲੀ ਕੱਢ ਕੇ ਉੱਲੂ ਲਾਈਟ ਲੱਗ ਜਾਂਦੀ ਆ, ਉਹ ਲੱਗ ਜਾਂਦਾ ਦੂਆ ਪ੍ਰੋਜੈਕਟਰ ਜਾਂ ਬਾਅਦ ਫੇਰ ਲਵਾ ਜਾਂ ਲੈ ਕੇ ਆਉਂਗੇ ਜਦ ਲਵਾਉਂਗੇ।
ਕਾਹਦੇ ਵਾਸਤੇ? ਹਾਂ, ਹੁਣ ਲਵਾ ਲੈ, ਸਪਰੇਅ ਹੈਗੀ ਤੇਰੇ ਕੋਲ ਉੱਲੂ ਲਾਈਟ। ਲਓ ਜੀ, ਨਵੇਂ ਟਰੈਕਟਰ ਆ ਗਏ।
ਆ ਗਮਲਾ
ਹਾਂ, ਪਸੰਦ ਹੈਗਾ ਕੋਈ ਦੇਖ ਲਓ।
ਗਮਲਾ ਕਿਹੜਾ ਤੋਂ
ਇਹ ਸੋਨਾਲੀਕਾ ਲੱਗੇ ਮੈਨੂੰ, ਸੋਲਿਸ ਲਾਲ ਆ ਗਏ ਇਹ ਸੋਲਿਸ।
ਲਾਲ ਆ ਗਏ ਇਹ।
ਲੈ ਹਟਦਾ ਨਹੀਂ ਬਾਈ।
ਉਹ ਅੱਗ ਬਲ ਗਈ, ਉਹ ਅੱਗ ਬਲ ਗਈ ਸਾਡੀ ਓਏ।
ਹਾਂ, ਉਹ ਬਾਈ ਫੂਕਦਾ, ਉੱਪਰ ਅੱਗ ਪੈ ਗਈ ਓਏ। ਓ ਮਾਈ ਗੋਡ, ਕਹਿੰਦੇ ਅੱਗ ਪੈ ਗਈ। ਉਹ ਦੁੱਲੇ ਬਾਈ, ਅੱਗ ਲੱਗੀ ਉੱਪਰ, ਰਹਿਣ ਦੇ।
ਕੋਈ ਨਹੀਂ, ਗੱਲ ਜਾਣੇ ਮਾੜੀ ਜੀ ਜੱਗੇ ਦੀ ਬੰਪਰ ਦੀ ਪਲੇਟ
ਉਹ ਤੁਹਾਡੀ ਫੂਕਤਾ ਜਲਤਾ ਬੰਪਰ ਜੱਗੇ ਦਾ।
ਮਾੜਾ, ਤਾਂ ਹੀ ਪਤਾ ਲੱਗੋ ਬੈਲਟ ਹੋਈ ਆ।
ਉਹ ਤੇਰੀ ਜੱਗਾ ਫੂਕਾ ਮਾਰਦਾ ਹੋਇਆ, ਦਿਲ ਘਟਦਾ ਹੋਇਆ, ਪੂਰੀ ਦਿਲ ਕਹਿਣ ਦੀ ਗੋਲੀ ਲਿਆ ਦੇ ਡਾਕਟਰ ਤੇ ਫੜ ਕੇ।
ਰੰਗ ਜ਼ਿਆਦਾ ਗਿਆ ਇਹਦਾ।
ਨਾ ਨਾ ਸਪਰੇਅ ਹੈਗੀ ਇੱਕ ਇਹਦੇ ਕਾਲੇ ਰੰਗ ਦੀ, Z black.
ਜੈਡ ਬਲੈਕ।
ਗਿਆ
ਲਓ ਜੀ ਬਾਈ, ਜੱਗਾ ਅੰਕਲ ਕੋਲ ਟਰੈਕਟਰ ਲੈ ਕੇ ਪਹੁੰਚਿਆ। ਅੰਕਲ ਜੀ ਪਾਰਟੀ ਮਿਲ ਗਈ?
ਪਾਰਟੀ ਕਿੱਦਾਂ ਖਿਲਾਉਣੀ ਇਹਦਾ ਪੰਡਤ ਆ,
ਦੁਬਾਰੇ ਆਉਣਾ ਪੈਣਾ, ਦੇਖ ਲਾ।
ਹਾਂਜੀ
ਦੁੱਲੇ ਦੇ ਰਸ
ਇਹ ਨਹੀਂ ਖਾਂਦੇ, ਇਹ
ਹਾਂ,
ਦੁੱਲੇ ਨੇ ਪਹਿਲਾਂ ਦੋ ਜਣੇ ਸਲਾਹ ਕਰੋ, ਦੁੱਲਾ ਰਸਗੁੱਲੇ ਮੰਗਾਉਂਦਾ।
ਲੋਕਾਂ ਦੀ ਖੀਰ ਖਾਣੇ ਵਾਲੇ ਆ। ਇਹ ਤਾਂ ਖੀਰ ਖਾਣ ਵਾਲੇ ਆ ਬਾਹਮਣ, ਇਹ ਨਹੀਂ ਖਾਂਦੇ ਹੈ।
ਉਹ ਕਹਿੰਦੇ ਪਹਿਲਾਂ ਦੋ ਜਣੇ ਸਲਾਹ ਕਰੋ, ਕਹਿੰਦਾ ਇਹਨਾਂ ਨੇ ਰਸਗੁੱਲੇ ਲੈ ਕੇ ਤੁਸੀਂ ਬਰਫੀ ਮੰਗਦੇ। ਪਹਿਲਾਂ ਦੋ ਜਣੇ ਇਹ ਕਹਿੰਦਾ
ਕੱਲ ਲਿਆ ਹੀ ਨਹੀਂ ਹੈ, ਲਿਆਂਦੀ ਨਹੀਂ, ਲਿਆ ਹੀ ਨਹੀਂ, ਲਿਆ ਇਹ ਤਾਂ ਹੈ ਨਹੀਂ, ਲਿਆ
ਲਿਆਓ ਤਾਂ ਸੀ ਕੁਛ।
ਜਾਣਾ ਲੈਣਾ ਪਹਿਲਾਂ ਬਾਹਰ ਟਾਂਕਾ ਤੋਂ ਲਾ ਲਈਏ।
ਲਿਆ
ਲਿਆਉਨੇ ਅੱਜ ਦੋਹਾਂ ਨੂੰ ਖੁਸ਼ ਕਰ ਦੇਣਾ।
ਜੱਗੇ ਅੱਜ ਕਰਦੇ ਖੁਸ਼।
ਬਰਫੀ, ਲਿਆ ਬਰਫੀ।
ਡੱਬਾ ਲਿਆ ਅੱਧਾ ਕਿਲੋ ਦਾ, ਤਾਂ ਪਤਾ ਲੱਗੂ।
ਹਾਂ ਬਰਫੀ ਉਹ ਲਿਆਉਣੀ ਜਿਹੜੀ ਆਪਣੀ ਬਣਾਈ ਵੀ ਉਹਨਾਂ ਨੇ, ਉਹਨਾਂ ਨੇ
ਪੂਰੀ ਚਾਹੀਦੀ ਆ
ਨਹੀਂ ਆਏ ਕਰ ਮੋੜ ਨੂੰ ਤਾਏ ਦੇ ਪੀਪੇ 'ਚ ਪਏ ਆ। ਆ ਵਧੀਆ ਬਰਫੀ ਪਈ ਆ, ਵਧੀਆ ਬਰਫੀ ਪਈ ਆ,
ਗੁੜ।
ਗੱਚ ਪਿਓਰ ਕੰਪਨੀ ਦਾ।
ਸੌ ਪਰਸੈਂਟ ਸ਼ੁੱਧ ਬਰਫੀ ਪਈ ਆ ਪੀਪੇ 'ਚ ਰੱਖੀ।
ਉਹ ਲਿਆ ਰਸਗੁੱਲੀਆਂ ਫੜ ਲਿਆ ਜਿਹੜੀ ਸਮਾਨ ਤਾਜ਼ੀਆਂ ਬਣਦੀਆਂ।
ਉਹਨੇ ਕਟਰ ਨਾਲ ਵੱਡ ਵੱਡ ਪੀਸ ਦੇ ਦੀ।
ਬਾਈ ਪੂਰੀ ਦਾ ਵੀ ਹੀਲਾ ਹੋ ਹੋ ਸਕਦਾ ਜੂਰੇ ਬੈਠਾ ਏ।
ਲਿਆਓ ਯਾਰ,
ਉਹ ਤਾਰ ਕੱਢੀ ਅਮਨੇ,
ਉਹ
ਆਏ ਨਾ ਕਰੋ,
ਅਮਨੇ ਉਹ ਤਾਰ ਕੱਢੀ
ਤਾਰ ਕੱਢੀ ਆ ਥੱਲੇ ਤੇ
ਆਏ ਨਾ ਕਰੋ, ਲਿਆਓ ਯਾਰ। ਅੱਜ ਦਾ ਬਣਦਾ, ਅੱਜ ਸੰਗਰਾਂਦ ਦਾ ਦਿਨ ਆ ਬਾਈ, ਬਾਬੇ ਦਾ ਦਿਨ ਅੱਜ, ਲਿਆਓ।
ਅੱਜ ਤਾਂ ਬਣਦਾ, ਅੱਜ ਦਾ ਬਾਈ ਵਿਸਾਖੀ ਦਾ ਦਿਨ ਆ, ਅੱਜ ਬਣਦਾ ਏ।
ਤੇ ਰਾਜ ਖਾਲਸੇ ਦੇ ਜਨਮ ਦਿਨ
ਖਾਲਸੇ ਦਾ ਜਨਮ ਦਿਨ ਆ ਬਾਈ, ਅੱਜ ਬਣਦਾ ਏ।
ਪਾਣੀ ਚੱਕ ਲਿਆ ਜਮਣੇ
ਪਾਣੀ ਲਿਆ ਬਾਈ ਜੱਗਿਆ। ਹਾਂਜੀ ਬਾਈ, ਉਹ ਫਸ ਗਈ, ਨਿਕਲ ਗਈ ਬਾਈ। ਬਸ ਉਹ ਪਾਣੀ ਦੀ ਲੋੜ ਨਹੀਂ ਤੇਰੇ ਦੀ,
ਜਾਂ ਪੰਜ ਹਜ਼ਾਰ ਨੂੰ ਪਾਣੀ ਲੈ ਕੇ ਕੰਮ ਹੋ ਗਿਆ। ਲੈ ਇਹਨੂੰ ਵੜ ਦੇ ਉਹ ਇੱਕ ਤਾਂ ਕਰਾ ਪਹਿਲਾਂ ਕੰਮ ਕਰੇਗਾ, ਵੜਦੇ ਕਰੇਗਾ
ਤੇਰਾ ਸਮਝ ਨਹੀਂ ਆਉਂਦਾ ਕੁਛ। ਉਹ ਨਿਕਲ ਗਈ ਜੱਗੇ ਤਾਰ ਓਏ, ਹੋ ਗਿਆ ਹੀਲਾ ਤੇਰਾ।
ਲਈ ਜਾਨੂੰ।
ਆ ਗਿਆ ਆ ਗਿਆ ਆ ਗਿਆ,
ਚਾਹ ਪਾ ਲਾ ਦਸ ਕੱਪ
ਪਹਿਲਾਂ ਮੱਥਾ ਲੈ ਲੈ ਟਰੈਕਟਰ 'ਤੇ ਮੱਥਾ ਟੇਕ।
ਬਿੱਲੂ ਨੇ ਘੇਰ ਲਿਆ ਤਾਂ
ਮੱਥਾ ਟੇਕ ਲੈ ਹੁਣ।
ਆਏ ਵੀ ਫੇਰ ਹੋ
ਵਾਹ ਜੀ ਵਾਹ, ਬਰਫੀ ਆ ਗਈ ਬਾਈ ਅੰਕਲ।
ਚਾਰ ਸੌ ਵਾਲੀ ਬਰਫੀ ਕਹਿੰਦੇ ਦੂਈ ਓ ਲਿਆ, ਹੁਣ ਕਹਿੰਦੇ ਪਿੱਤਲ ਦੀ ਲਿਆ ਦੇਵਾਂ ਸਾਨੂੰ।
ਉਹ ਫੇਰ ਦੂਜੀ ਉਹ ਦੂਜੀ ਹੋਇਆ
ਨਾ ਨਾ
ਮੈਂ ਦੂਜੂ ਹੋਇਆ ਤਾਂ ਯਾਰ
ਮਾਹੌਲ ਨਹੀਂ ਖਾਈ ਲਈ ਇੱਕ ਦੁੱਧ ਵਾਲੀ।
ਕਿਹੜੀ ਦੂਈ? ਮਨ ਤਾਂ ਸਭ ਤੋਂ ਵਧੀਆ ਇਹ ਲੱਗੀ। ਉਹ ਕਹਿੰਦਾ
ਹੂੰ ਤੂੰ ਖੜਾਈ ਜਾਂਦਾ, ਤੂੰ ਸਲਾਈ ਜਾਂਦਾ ਸਾਰੀ
ਆ ਦੇਖ ਆ ਦੇਖ। ਹਾਂ ਬਰਫੀ ਵਧੀਆ ਭਾਈ,
ਤੇ ਸਾਰੀ ਗੱਲ ਗਈ ਲੋੜ ਹੈ ਕਿ ਫੇਰ ਦੇਖ ਲੈ।
ਇਹ ਵਧੀਆ ਨਹੀਂ ਲੱਗੀ ਜੀ,
ਬਰਫੀ ਬਾਈ ਠੀਕ ਆ।
ਇਹ ਸੈਂਪਲ ਲੈ ਕੇ ਆਇਆ ਵੀ ਸਾਰੀਆਂ ਬਰਫੀਆਂ ਖਾ ਕੇ,
ਇਹ ਅੰਕਲ ਸੈਂਪਲ ਲਿਆ, ਡੱਬਾ ਤਾਂ ਆਉਣਾ ਹਲੇ।
ਹਾਂ
ਸਾਰੀਆਂ ਖਾ ਕੇ ਕਹਿ ਦੇਣਾ ਤਾਂ ਵੀ ਅੰਕਲ ਨੂੰ ਪੁੱਛ ਕੇ ਆਉਂਦਾ ਕਿਹੜੀ ਮੰਗਾਉਣੀ ਆ, ਲੰਘਿਆ ਹੋਣਾ ਆਪਣਾ।
ਆਏ ਕਰ ਆਏ ਕਰ ਹੁਣ ਹੋਰ ਇਹ ਤਾਂ ਹੀ ਥੋੜੀ ਲਿਆ।
ਦੁੱਲੇ ਦੁੱਲੇ
ਹੁਣ ਇੰਨੇ ਇੰਨੇ ਡੱਬੇ ਪਤਾ ਨਹੀਂ ਕਿੰਨੇ ਆਉਣੇ, ਜਿਹੜੀ ਸਵਾਦ ਲੱਗੀ ਸੀ ਕਹਿਣਾ ਵੀ ਇਹ ਸਵਾਦ ਆ ਸੈਂਪਲ
ਹਾਂ ਉਹ ਸੈਂਪਲ ਆਇਆ ਹਲੇ, ਸੈਂਪਲ ਆਇਆ, ਬਰਫੀ ਤਾਂ ਆਉਣੀ ਆ ਹਲੇ।
ਉਹ ਮੈਂ ਟਾਂਕੇ ਹੀ ਲਵਾਉਣਾ, ਮੈਂ ਚੱਲਿਆ।
ਕਾਹਦੇ ਮਹਿੰਗਾ ਪੈ ਜੂਗਾ, ਡਰਦਾ।
ਕਹਿੰਦੇ ਕਹਿੰਦੇ ਸੈਂਪਲ ਚੈੱਕ ਕਰਦੇ ਆ, ਅੱਧੇ ਅੱਧੇ ਕਿਲੋ ਪਾ ਕੇ ਭੇਜੀ ਜਾ।
ਆ ਮੋੜਿਆ ਲਾ ਤੇ ਆਡੀ ਨਹੀਂ ਹੋਰ ਪਾ ਦੋ ਜਗ੍ਹਾ ਹੋਣੀ ਡੱਬੇ ਰਹਿ ਗਏ।
ਲਓ ਜੀ ਬਾਈ ਬਰਫੀ ਹਿੱਲਾ ਹੋ ਗਿਆ। ਚੱਲ ਬਾਈ ਲੈ ਲੈ ਬਰਫੀ।
ਉਹ ਬਸ ਆ ਮੁੰਡੇ ਟਰੈਕਟਰ ਲੈਂਦਾ
ਜੱਗੇ ਨੇ ਟਰੈਕਟਰ ਲਿਆਂਦਾ ਜੀ।
ਲਓ ਜੀ ਦੁੱਲਾ ਬਾਈ ਇੱਕ ਹੋਰ ਪ੍ਰੋਜੈਕਟ ਬਣਾ ਕੇ ਲਿਆਇਆ, ਟੀਨਾ ਲਾਉਣਾ ਬਾਈ।
ਬਾਈ ਡਿਸ਼ ਪੇ ਕਿੱਥੇ ਲਾਉਂਗੇ?
ਹਾਂ, ਟੀਨਾ ਲਾਉਣਾ।
ਡਿਸ਼ ਕਿੱਥੇ ਲਾਓਗੇ?
ਉਹ ਇੰਨੀ ਕੁ ਵੜਵਾ ਬਹੁਤ ਆ।
ਉਹ ਪੜਦਾ ਨਾ, ਉਹ ਰੇਂਜ ਨਹੀਂ ਫੜਦਾ।
ਰੇਂਜ ਨਹੀਂ ਵੜਦਾ।
ਹਾਂ, ਟੀਨਾ ਲਾਉਣ ਲੱਗਿਆ।
ਇਹਦੇ ਬਾਪੂ ਨੇ ਮੈਂ ਕਹਿੰਦਾ ਟਰੈਕਰ ਲਾਉਣਾ ਵੀ ਜੱਗਾ ਕਿੱਥੇ ਪਤਾ ਲੱਗੇ ਕਰੂਗਾ।
ਇਹ ਖੇਤਾਂ 'ਚ ਘਰ ਆ ਨਾ।
ਜੀਪੀਐਸ ਹੈ, ਰੇਂਜ ਘੱਟ ਹੈ ਬਾਈ, ਟੀਨਾ ਲਾਉਣ ਲੱਗਿਆ ਜੱਗਾ। ਇਹ ਕਹਿੰਦਾ ਹਾਰਨ ਲਾਉਣੇ ਬਈ, ਹਾਰਨ ਜਿਹੜੇ ਲੈ ਕੇ ਆਇਆ ਵਾ ਪ੍ਰੈਸ਼ਰ ਵਿੱਚ ਪੱਤੀ ਕਿੱਥੇ ਲੱਗੂਗੀ ਪੂਰੀ?
ਉਹ ਅੰਦਰ
ਜੱਗੇ ਛੋਚ ਨੂੰ ਹੱਥ ਦਾ ਪੈਣਾ ਨਹੀਂ ਹੈਗਾ।
ਨਾ ਨਾੜ ਖੋਲ ਲਾ, ਬਾਹਰ ਨਿਕਲੇ ਹੋਣੀ ਇਹ।
ਹੂੰ ਪੂਰੀ ਦੇ ਲੈ ਕੇ ਇਹੋ ਜੀ ਸ਼ੋ ਹੈ, ਲੱਗਦੀ ਤਾਂ ਨਹੀਂ ਬੰਪਰ ਨਾਲ। ਹਾਂ ਬਚਾਓ ਯਾਰ ਜੀ ਬਾਈ। ਇੱਧਰ ਪੂਰੀ ਵਾਲਾ ਗੁੱਲਾ ਹੈ ਟੁੱਟਿਆ ਤਾਂ ਵੀ ਪੱਕਾ ਵੈਲਡ ਕਰਤਾ।
ਗੱਡੀ ਨਿਕਲੀ ਹੋਈ ਸੀ ਹੱਡੀ
ਹੁਣ ਇੱਕ ਹੋਰ
ਕੰਮ ਤਾਂ ਤਸੱਲੀ ਬਖਸ਼।
ਮਾਂ ਜੋੜ ਦੋ,
ਜੁਗਾੜ ਕਰਨਾ।
ਹਾਂ
ਲਿਆਇਓ ਦਿਓ।
ਮਾਂ ਜੋੜ ਕੇ
ਕੀ ਹੋ ਗਿਆ?
ਕਿਆ ਕਰਾਉਣਾ ਦਾ?
ਜਦ ਆਪਰੇਸ਼ਨ ਕਰਿਆ,
ਹਾਏ,
ਹਾਂ ਟਾਇਰ ਵੈਲਡ ਕਰਨਾ।
ਆਪਰੇਸ਼ਨ ਦਾ ਵੀ ਹੱਲ ਆਪਰੇਸ਼ਨ ਜਦ ਬੰਦਾ ਸਾਡਾ ਕਹਿੰਦਾ ਆਪਾਂ ਇੱਧਰ ਦੇ
ਇਹ ਕਹਿੰਦਾ ਮੁੜਦਾ ਏ ਮੋਟਰਸਾਈਕਲ,
ਹਾਂ
ਪਾੜਿਆ ਵਾ, ਇੱਧਰ ਦੇ ਪਾੜਿਆ ਵਾ, ਲੱਕ
ਮਾ ਹਟਾ ਦਿੰਦੇ ਆ।
ਕੀ ਹੋਊਗਾ?
ਆ ਬਾਈ, ਇਹ ਕਹਿੰਦਾ ਵੀ ਖੜਾ ਹੋ ਕੇ ਚਲਾਉਣਾ, ਮੈਂ ਹਟਾ ਦਿੰਦੇ ਆ, ਗਿਰੂਗਾ ਨਹੀਂ ਮੋਟਰਸਾਈਕਲ।
ਹਾਂ
ਆ ਫੁੱਟਾ ਲਾਣੇ ਨਾਲ
ਬਸ ਇੱਥੇ ਤੇ ਪਹਿਲਾਂ ਹੀ ਕਰ ਦੇਣਾ, ਠੀਕ ਆ?
ਆਹ ਕਰਾਣਾ। ਇੱਥੇ ਇੱਕ ਚੱਕਾ ਹੋਰ ਪਾਣਾ ਛੋਟਾ,
ਇਹਦੇ ਨਾਲ ਕਰਾਉਣਾ, ਲੈ ਇਹਦੇ ਨਾਲ ਕਰ ਦਿੰਦੇ ਆ।
ਦੁੱਲੇ ਮੈਂ ਡਬਲ ਚੱਕਾ ਹੋ ਜਾਊਗਾ, ਡਬਲ ਚੱਕਾ ਹੋ ਜਾਊਗਾ।
ਡਬਲ ਚੱਕਾ ਹੋ ਜਾਊਗਾ,
ਕਹਿੰਦਾ ਇੱਥੇ ਤੇ ਕਰ ਦੇਣਾ ਕੰਮ।
ਇੱਥੇ ਤੇ ਪੜਾ ਕੇ ਦੋ ਚੱਕੇ ਕਰ ਦਿੰਦੇ ਇੱਧਰ, ਠੀਕ ਆ?
ਬਸ ਠੀਕ ਹੈ।
ਹੈ ਬਾਕੀ ਗਿਰੂਗਾ ਨਹੀਂ।
ਗਿਰੂਗਾ ਨਹੀਂ ਹੈਗਾ।
ਜੇ ਪੂਰੀ ਵੈਲਡਿੰਗ ਕਰਨ ਲੱਗ ਗਿਆ, ਜੇ ਪੂਰੀ ਵੈਲਡਿੰਗ ਕਰਨ ਲੱਗ ਗਿਆ ਬਾਬਾ ਫਤਿਹ ਹੈ ਕੰਮ।
ਚਾਹੇ ਪੈ ਕੇ ਚਾਹੇ ਲਟਕੇ ਚਲਾ ਲਈ।
ਠੀਕ ਆ।
ਦੋ ਚੱਕੇ ਪਿੱਛੇ, ਦੋ ਮੂਹਰੇ ਲਾ ਦੇਣੇ।
ਇੱਕ ਉਰੇ ਲਾ ਆਏ।
ਚੰਡੀ
ਪਲੇਟ ਪਵਾ ਲੈਂਦੇ ਆ ਗਾਹਾਂ
ਛੇ ਚੱਕੇ ਵਾਲਾ, ਛੇ
ਚੰਡੀ
ਪਵਾ ਲੈਂਦੇ ਆ ਨਿਆਣੇ
ਚੱਕਿਆਂ ਵਾਲਾ ਬਣਾਉਣਾ ਇਹ।
ਛੇ ਚੱਕੇ ਵਾਲਾ
ਛੋਟੇ ਹੈਗੇ ਤੇ
ਛੇ ਆ ਨਾ, ਬਾ ਠੀਕ ਆ, ਫਿਰ ਤਾਂ ਬਣ ਗਈ ਗੱਲ।
ਪੂਰੀ। ਤੇਰਾ ਕੰਮ ਹੋ ਗਿਆ?
ਲੱਕ ਚੋਂ ਹੱਡੀਆਂ ਛਿੱਲ ਕੇ
ਉਹ ਧੂਆਂ ਨਿਕਲਦਾ ਤੇ ਪਾਣੀ ਪਾ ਮੜਾ ਆ।
ਨਾ ਹੋ ਲੜਦੇ।
ਹਾਂ ਠੰਡਾ
ਉਰੇ ਜੋੜਦੇ ਆ ਪੱਤੇ ਹੀ ਰੱਖ ਰੱਖ ਕੇ।
ਉਹ ਆ ਦੇਖੀ ਹੱਥ ਲਾ ਕੇ ਡੰਡਾ,
ਉਹਨਾਂ ਜੇ ਉਹਦਾ ਕੋਈ ਵੀ ਐਕਸੀਡੈਂਟ ਹੋ ਗਿਆ, ਮੈਂ ਜ਼ਿੰਮੇਵਾਰ ਆ।
ਠੰਡਾ ਏ, ਹੱਥ ਲਾ ਕੇ ਦੇਖੀ।
ਉਹ ਦੇਖੀ ਹੱਥ ਲਾ ਕੇ ਦੇਖੀ ਡੰਡਾ।
ਲੱਕ ਕੇ ਫੇਰ ਦੁਬਾਰਾ ਐਕਸੀਡੈਂਟ ਹੋ ਗਿਆ ਨਾ ਤੇ ਫੇਰ ਇੱਥੇ ਟੁੱਟ ਗਈ।
ਹਾਂਜੀ
ਪੂਰੀ ਖੜਿਆ ਪਿਆ ਜਾ।
ਆ ਜਦ ਵਿਚਾਰਾ ਆਉਂਦਾ ਜਾਂ ਪੁੱਛ ਬਥੇਰੀ ਜਾਂ ਖਾਲੀ ਹੁੰਦਾ ਕੋਈ ਉੱਧਰ ਨੂੰ ਮਾਰ ਜਾਂ ਭਰਿਆ ਹੁੰਦਾ, ਉਹ ਕਹਿੰਦਾ ਮੇਰੇ ਪਰ ਆ ਜਾ,
ਮੇਰੇ ਕੋਲ ਆਇਆ, ਮੇਰੇ ਕੋਲ ਬਾਅਦ ਬਹੁਤ ਜਾਣਾ ਤੂੰ ਤਾਂ ਲੈ ਲੈ।
ਬਾਰ ਬਾਰ ਪੁੱਛ ਕਰ ਜਾਂਦੀ ਜੱਗੇ। ਉਹ ਸਹੀ ਗੱਲ ਹੈ।
ਉਹ ਮੋੜਿਆ, ਉਹ ਇੱਕ ਬਰਫੀ ਦੇਉਂਗੇ।
ਇਹ ਡੱਬੇ ਦਾ ਵਜਨ ਕਰਕੇ ਇੰਨੀਆਂ ਮਰਦੀਆਂ।
ਉਹ ਕਹ ਪਕੌੜੇ ਮੰਗਾ ਲੈ, ਇਹਦਾ ਪਾਪਾ ਉੱਥੇ ਪਾਠ ਕਰਦਾ।
ਉਹ ਇਹਨੇ ਪਕੌੜੇ ਪਾ ਲਿਆ।
ਲਿਆ ਪਕੌੜੇ ਲੈ ਕੇ ਆਉਂਦਾ ਬਾਈ ਇਹਦੇ ਵਿੱਚ।
ਜਾ ਛੇੜ।